ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਨੇ ਜੀ? ਸਵੇਰ ਹੋ ਚੁੱਕੀ ਹੈ ਜੀ, ਉੱਠ ਚੁੱਕੇ ਹਾਂ ਜੀ ਸਾਰੇ ਜਣੇ। ਹਾਂਜੀ, ਗੁੱਡ ਮਾਰਨਿੰਗ ਬੋਲੋ ਓਏ।
Good morning, good morning.
चाय पी लो जी।
ਚਾय ਪੀ ਲੋ ਜੀ।
ਓਕੇ ਜੀ।
ਲੋ।
ਹਾਂਜੀ, ਹੁਣ ਬੱਚਿਆਂ ਨੂੰ ਤਿਆਰ ਕਰਤੇ ਜੀ, ਹੁਣ ਆਪਾਂ ਬੱਚਿਆਂ ਨੂੰ ਸਕੂਲ ਛੱਡਣ ਚੱਲੇ ਹਾਂ ਜੀ। ਚਲੋ ਜੀ, ਚੱਲਦੇ ਹਾਂ। ਹਾਂਜੀ, ਹੁਣ ਆਪਾਂ ਚੱਲ ਪਏ ਜੀ। ਆ ਦੇਖੋ, ਆ ਦੇਖੋ, ਸੋਨੂੰ ਆ ਗਿਆ ਜੀ ਸਕੂਲ। ਉਤਰੋ ਬਈ, ਉਤਰੋ, ਉਤਰੋ ਜੀ। ਹਾਂ, ਛੇਤੀ ਉਤਰੋ, ਛੇਤੀ ਛੇਤੀ ਛੇਤੀ। ਚਲੋ ਬਈ, ਬਾਏ ਕਰ ਦਿਓ, ਬਾਏ ਕਰ ਦਿਓ ਓਏ। ਹੈਲੋ, ਬਾਏ ਕਰ ਦਿਓ। ਓਕੇ। ਹਾਂਜੀ, ਹੁਣ ਆਪਾਂ ਚੱਲੇ ਹਾਂ ਜੀ ਬਣ ਵਾਲੇ ਪਿੰਡ ਬੈਦ ਤੋਂ ਦਵਾਈ ਲੈਣ ਜਾਂਦੇ ਹਾਂ ਜੀ। ਆ ਦੇਖੋ, ਸੋਨੂ ਦੇ ਨਾਲ ਜਾ ਰਿਹਾ ਜੀ ਮੈਂ। ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ। ਹਾਂਜੀ ਦੋਸਤੋ, ਹੁਣ ਆ ਗਏ ਜੀ ਪੈਟਰੋਲ ਪੰਪ ਤੇ ਪੈਟਰੋਲ ਪੰਪ ਤੋਂ ਪਵਾ ਰਹੇ ਹਾਂ ਤੇਲ ਜੀ, ਤੇ ਤੇਲ ਪਵਾ ਕੇ ਫਿਰ ਚੱਲਾਂਗੇ ਜੀ ਬਣ ਵਾਲੇ ਪਿੰਡ ਵੈਦ ਕੋਲੇ, ਤੇ ਵੈਦ ਤੋਂ ਉੱਥੋਂ ਦਵਾਈ ਲੈ ਕੇ ਤੇ ਫਿਰ ਆਵਾਂਗੇ ਘਰੇ। ਆ ਤੇਲ ਪੈ ਗਿਆ ਜੀ, ਹੁਣ ਚੱਲਦੇ ਹਾਂ ਅੱਗੇ।
दो तरह की दवा पीने वाली दवाई जेकी गोली है नहीं, बात रोज की एक ही दे।
ਹਾਂ।
तीन दवाई ज़्यादा दे, एक यूरिक एसिड की आप स्पेशल दे देगा।
ਹਾਂ।
यूरिक एसिड की बजाय है, लेकिन पीने दवाई ज़्यादा दे, गोली एक ही दे।
ਦਵਾਈ ਵਧੀਆ ਦੇ ਦਿਓ, ਜਿੱਥੇ ਚਿਰ ਤੇ ਕਹੋ ਮੰਨ ਲਓ ਬਿੱਤੇ ਚਿਰ ਆਪਾਂ ਦਵਾਈ।
यूरिक एसिड यूरिक एसिड चक देगा।
ਹਾਂ, ਵੀ ਬਿੱਤੇ ਚੱਕਰ ਆਪਾਂ ਬਸ ਬਸ ਦਰਦ ਹਟਣੋ ਜੀ ਆਪਾਂ ਨੂੰ ਮੰਨ ਲਿਓ।
ज़्यादा तो गोली अगर आपने एक ही दी, जे एक को काम चले तो, नहीं चले तो फिर आपने सुबह शाम दे।
ਕੋਈ ਨਹੀਂ।
एक कैल्शियम वाली बेच जाके ठीक हो जाएगा।
ਹਾਂ ਹਾਂ ਕੋਈ।
ਹਾਂਜੀ, ਹੁਣ ਦਵਾਈ ਲੈ ਲਈ ਜੀ, ਹੁਣ ਚੱਲਦੇ ਹਾਂ ਪਿੰਡ ਵੱਲ ਨੂੰ। ਚੱਲ ਵੀ ਚੋਬਰਾ, ਕਰ ਸਟਾਰਟ ਕਰਾ ਮੋਟਰਸਾਈਕਲ। ਚਲੋ ਜੀ। ਹਾਂਜੀ, ਹੁਣ ਆਪਾਂ ਆ ਚੁੱਕੇ ਹਾਂ ਜੀ ਘਰੇ ਤੇ ਹੁਣ ਆਪਾਂ ਖਾਣੇ ਰੋਟੀ ਪਾਣੀ। ਦੇਖਦੇ ਹਾਂ ਜੀ ਰੋਟੀ ਪਾਣੀ 'ਚ ਕੀ ਹੈ। ਹਾਂਜੀ, ਅੱਛਾ, ਚੂਰ ਰੱਖੀ ਹੈ ਰੋਟੀ?
ਹਾਂ।
ਓਕੇ, ਚਲੋ ਰੋਟੀ ਪਾਣੀ ਖਾਣੇ ਜੀ ਕਰਾਂ। ਹਾਂਜੀ ਦੋਸਤੋ, ਹੁਣ ਦੁਪਹਿਰ ਦੇ ਦੋ ਵੱਜ ਚੁੱਕੇ ਨੇ, ਹੁਣ ਆਪਾਂ ਚੱਲਦੇ ਹਾਂ ਜੀ ਜਵਾਕਾਂ ਨੂੰ ਲੈਣ ਸਕੂਲੋਂ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ। ਆ ਖੜਾ ਜੀ ਆਪਣਾ ਛੋਟਾ। ਚਲੋ ਜੀ, ਚੱਲਦੇ ਹਾਂ। ਉਹ ਦੇਖੋ ਜੀ, ਸਨਾ ਆਈ ਜਾਂਦੀ ਭੱਜੀ। ਆ ਜਾਓ, ਭੱਜ ਕੇ ਆ ਜਾ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਸਾਰੇ ਜਵਾਕ ਖੇਡੀ ਜਾਂਦੇ ਸਕੂਲ ਦੇ ਵਿੱਚ। ਹਾਂ ਨਾ ਹਾਂ ਯਾਰ, ਹਾਂ, ਚੱਲ ਬੈਠ ਜਾ, ਚੱਲ ਬੈਠ, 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 ਬੈਠ। ਆ ਜਾ, ਆ ਜਾ ਕੁਨਾਲ ਭਾਈ, ਬੱਚਾ, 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 ਨਾ ਕਰ ਬੇਟਾ। ਹਾਂਜੀ ਦੋਸਤੋ, ਸਨਾ ਤੇ ਕੁਨਾਲ ਆਉਂਦੇ ਸਾਰੇ ਫੋਨ ਨੂੰ ਚਿੰਬੜ ਗਏ ਜੀ। ਆ ਦੇਖੋ, ਦਿਖਾਉਣਾ ਤੁਹਾਨੂੰ ਮੈਂ। ਓਏ ਛੋਰੋ, ਓਏ, ਆਉਂਦੇ ਸਾਰੇ ਫੋਨ ਨੂੰ ਚਿੰਬੜ ਗਏ। ਓਏ, ਕੀ ਗੱਲ ਹੋ ਗਈ? ਹੈਂ ਹੈਂ ਫੋਨ ਦੇ ਉਰੇ, ਫੋਨ ਦੇ। ਹੈਂ, ਕੀ ਪੜ੍ਹ ਕੇ ਆਇਆ ਅੱਜ? ਅੱਜ ਕੀ ਪੜਿਆ?
ਆਲੂ।
ਹੈਂ?
ਆਲੂ।
ਉਹ ਖਾਣਾ ਨਹੀਂ ਪੁੱਛਿਆ ਤੈਨੂੰ ਮੈਂ, ਅੱਜ ਕੀ ਪੜਿਆ ਸੀ? ਹੈਂ, ਪੜਿਆ ਕੀ ਸੀ ਅੱਜ?
A B C D.
A B C D. ਹਾਂ, ਤੂੰ ਕੀ ਪੜ੍ਹਿਆ ਓਏ? ਓਏ?
One two.
One two. ਹਾਂ, ਉਂਗਲ ਬਾਹਰ ਕੱਢ। ਅੱਛਾ, ਵਨ ਟੂ ਪੜ੍ਹਿਆ ਤੂੰ। ਹੈਂ, ਤੂੰ ਕੀ ਪੜ੍ਹਿਆ ਸੋਨੂ?
ਛੋੜ ਦੇ।
ਓ ਸਨੀ, ਓ ਸਨੀ, ਅੱਜ ਕੀ ਬਣਿਆ ਸੀ ਖਾਣੇ ਚ ਅੱਜ ਸਕੂਲ ਚ, ਸਨੀਆ?
ਖਾਣਾ ਕੇ ਮੇਰੇ ਬਣਿਆ ਰੋਟੀ ਸਬਜ਼ੀ।
ਰੋਟੀ ਸਬਜ਼ੀ, ਅੱਛਾ, ਓਕੇ ਜੀ। ਹਾਂਜੀ, ਹੁਣ ਖਾ ਰਹੇ ਹਾਂ ਜੀ ਚਣੇ। ਆ ਦੇਖੋ ਜੀ, ਵਧੀਆ ਦੇਸੀ ਭੁੰਨੇ ਹੋਏ ਛੋਲੇ ਤੇ ਰਾਜਸਥਾਨ ਦੇ ਛੋਲੇ ਜੀ। ਆਹ ਦੇਖੋ ਜੀ, ਸਨਾ ਵੀ ਖਾ ਰਹੀ ਹੈ, ਸਾਰੇ ਖਾ ਰਹੇ ਜੀ। ਆ ਦੇਖੋ, ਹਾਏ ਹਾਏ ਹਾਏ, ਭੁੰਨੇ ਹੋਏ ਛੋਲੇ ਜੀ। ਹਾਂ ਵੇ ਸਨਾ, ਕਿਵੇਂ ਲੱਗਦੇ? ਸਵਾਦ ਹੈ ਓਏ? ਹੈਂ, ਸਵਾਦ ਹੈ?
ਟੇਸਟ ਹੈ।
ਹੈਂ?
ਬਹੁਤ ਟੇਸਟ ਹੈ।
ਬਹੁਤ ਟੇਸਟੀ ਹੈ। ਹਾਂ ਓਏ, ਹਾਂ, ਖਾ ਕੇ ਦਿਖਾਈ ਸਨਾ, ਸਵਾਦ ਹੈ? ਆਗੇ ਸਵਾਦ ਹੈ, ਬੋਲ ਬੋਲ ਕੇ ਸਵਾਦ ਹੈ।
ਸਵਾਦ ਆ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਚੈਨਲ ਜੀ ਤੇ ਅੱਗੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਸਾਰੇ ਜਣੇ। ਤੇ ਅੱਜ ਦੀ ਵੀਡੀਓ ਦੱਸਿਓ ਜੀ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਸਾਰੇ ਭੈਣ ਭਰਾ ਜੀ। ਅੱਜ ਦੀ ਵੀਡੀਓ ਜਾਣਾ ਜੀ, ਬਾਏ।